ਇਹਦੇ ਨਾਲ ਹੀ ਆਪਾਂ ਗੱਲ ਅੱਗੇ ਵੱਲ ਨੂੰ ਤੋਰ ਗਏ ਮਿੰਟੂ ਜੀ। ਉਧਰੋਂ ਗੱਲ ਕਰੀਏ ਜੀ ਬੰਗਾਲੀ ਗਵਰਨਰ ਸਾਹਿਬ ਦੀ ਜੀ, ਉਹ ਕਹਿੰਦੇ ਕਿ ਬਈ ਡਾਂਸਰ ਨਾਲ ਹੀ ਖੇਹ ਖਾਂਦੇ ਪਏ ਸੀ ਮਿੰਟੂ ਜੀ, ਹੁਣ ਸ਼ਿਕਾਇਤਾਂ ਹੋ ਗਈਆਂ, ਇਹ ਕੀ ਰੌਲਾ ਨਿਕਲਿਆ?
ਪਤਾ ਨਹੀਂ ਜੀ, ਉਹੀ ਆ ਬੋਸ ਜਿਹੜਾ ਇਸ ਵੇਲੇ ਬੰਗਾਲ ਦੇ ਵਿੱਚ ਗਵਰਨਰੀ ਕਰ ਰਿਹਾ, ਉਹਦੇ ਖਿਲਾਫ ਸ਼ਿਕਾਇਤ ਦਿੱਤੀ ਆ।
ਜੀ।
ਇੱਕ ਉੜੀਆ dancer ਆ, ਅਸੀਂ ਉਹਦੀ ਆਈਡੀ ਕੋਈ ਰਿਵੀਲ ਨਹੀਂ ਕਰਾਂਗੇ। ਉਹਨੇ ਕਿਹਾ ਕਿ ਪਿਛਲੇ ਸਾਲ ਜੂਨ ਦੀ ਗੱਲ ਆ, ਉਹ ਪਰਫਾਰਮ ਕਰਨ ਆਈ ਸੀ ਦਿੱਲੀ,
ਜੀ,
ਤੇ ਇਹਨਾਂ ਦੇ ਖਾਸਮ ਖਾਸ ਇੱਕ ਬੰਦੇ ਨੇ ਬਈ ਉਹਦੇ ਵਿੱਚ ਕੀ ਕੀਤਾ ਕਿ ਉਹਨੂੰ ਇੱਕ ਫਾਈਵ ਸਟਾਰ ਹੋਟਲ ਦੇ ਵਿੱਚ ਠਹਿਰਾਇਆ,
ਜੀ।
ਤੇ ਉਹਦੀ ਸ਼ਿਕਾਇਤ ਅਨੁਸਾਰ ਇਹ ਸ਼ਾਮੀ ਜੀ ਇਹ ਬੰਗ ਭਵਨ ਆ, ਉਹਦੇ ਵਿੱਚ ਠਹਿਰਿਆ ਸੀਗਾ ਗਵਰਨਰ, ਤੇ ਇਹ ਸ਼ਾਮ ਨੂੰ ਇਹ ਪਤਾ ਨਹੀਂ ਇਹ ਗਵਰਨਰ ਤੜਕੇ ਉੱਠ ਕੇ ਵਿਆਗਰਾ ਖਾ ਲੈਂਦਾ, ਇਹਦੀਆਂ ਤੇ ਸ਼ਿਕਾਇਤਾਂ ਹੀ ਬੜੀਆਂ ਆਉਣ ਡਈਆਂ ਨੇ, ਹੁਣ ਕੀ ਕਰੀਏ ਦੱਸੋ। ਮਮਤਾ ਕਹਿੰਦੀ ਹੈ ਕਿ ਮੇਰੇ ਕੋਲ ਵੀਡੀਓ ਆਉਣ, ਦੱਸੋ ਹਿਸਾਬ ਕਿਤਾਬ ਕੋਈ ਅਲੱਗ ਤੋਂ ਹੀ ਹੈ ਇਹਨਾਂ ਦਾ ਤਾਂ। ਇੰਨੀਆਂ ਸ਼ਿਕਾਇਤਾਂ।
ਮੈਨੂੰ ਲੱਗਦਾ ਇੱਧਰੋਂ ਕੋਈ ਪੰਜਾਬ ਵਾਲੇ ਦੋ ਚਾਰ ਲੀਡਰ ਚਲੇ ਜਾਂਦੇ ਹੁੰਦੇ ਨੇ ਵੀ ਕਹਿੰਦੇ ਨੇ ਵੀ ਸਾਡੇ ਕੋਲ ਵੀ ਹੈਗੀਆਂ ਜੀ।
ਹਾਂਜੀ, ਉਹ ਉਧਰੋਂ ਬਈ ਗੱਲ ਇਹ ਆ ਕਿ ਉਹ ਜਿਹੜੀ ਕੱਚੀ ਮੁਲਾਜ਼ਮ ਆ, ਉਹ ਕਹਿੰਦੀ ਮੈਨੂੰ ਪੱਕਿਆਂ ਕਰਦਾ ਕਰਦਾ, ਕਹਿੰਦਾ ਸੀ ਪੱਕਾ ਕਰਦਾ ਕਰਦਾ ਬੇਪਤੀ ਕਰ ਦੇਣ ਲੱਗਾ ਸੀ। ਵੀ ਇਹਦੀ ਖੁਰਾਕ ਤੇ ਚੈੱਕ ਕਰੋ ਕੀ ਸੀ ਹਿਸਾਬ ਕਿਤਾਬ ਆ, ਸਮਝੋ ਬਾਹਰ ਆ ਗੱਲ। ਬਈ ਹੁਣ ਰੌਲਾ ਤੇ ਇਹੋ ਆ ਕਿ ਉਹ ਜਿਹੜੀ ਉੜੀਆ dancer ਆ, ਉਹ ਕਹਿੰਦੀ ਆ ਕਿ ਇਹ ਬਿਨਾਂ ਸਿਕਿਉਰਿਟੀ ਤੋਂ ਆ ਵੜਿਆ ਉੱਥੇ ਹੋਟਲ 'ਚ, ਤੇ ਉਸ ਤੋਂ ਬਾਅਦ ਮੈਨੂੰ ਬਾਹਰ ਆਖਣ ਦਾ ਕਿ ਬਾਹਰ ਵਿਦੇਸ਼ ਮੰਤਰਾਲੇ ਤੋਂ ਕਹਿ ਕੇ ਤੈਨੂੰ ਛੇਤੀ ਬਾਹਰ ਭਿਜਵਾ ਦਿਆਂਗਾ, ਤੇ ਇਹਨੇ ਫਿਰ ਉਹ ਸਾਰਾ ਕੁਝ ਕੀਤਾ ਆ।
ਜੀ, ਜੀ।
ਤਾਂ ਉਹ ਦਸ ਮਹੀਨੇ ਹੁਣ ਲੇਟ ਕਿਉਂ ਹੋਈ ਆ ਬੀਬੀ, ਮੈਨੂੰ ਤੇ ਇਹ ਵੀ ਨਹੀਂ ਸਮਝ ਆਈ।
ਹਾਂ, ਇਹ ਵੀ ਸਵਾਲ ਹੈ ਇੱਕ।
ਸਵਾਲ ਤੇ ਇਹ ਵੀ ਆ ਨਾ ਮਾਨ ਸਾਹਿਬ।
ਜੀ।
ਪਰ ਇਧਰੋਂ ਜਦੋਂ ਇਹ ਕੰਮ ਚੱਲਿਆ ਤੇ ਹੁਣ ਇਹ ਸਾਰਾ ਕੁਝ ਜਿਹੜਾ ਖੁੱਲ ਗਿਆ। ਪਰ ਬੰਗਾਲ ਸਰਕਾਰ ਕਹਿੰਦੀ ਕਿ ਅਸੀਂ ਜਾਂਚ ਪੜਤਾਲ ਕਰ ਲਈ ਹੈ, ਸੀਸੀਟੀਵੀ ਕੈਮਰੇ ਵਗੈਰਾ ਉਦੋਂ ਦੀ ਲੋਕੇਸ਼ਨ ਸਾਰੀ ਕਢਾ ਲਈ ਆ, ਪਰ ਰਾਜ ਭਵਨ ਹੈ ਜਿਹੜਾ ਉਹ ਮੰਨਦਾ ਹੀ ਨਹੀਂ, ਤੁਹਾਨੂੰ ਪਤਾ ਹੀ ਆ। ਉਹ ਕੋਈ ਨਾ ਪ੍ਰਤੀਕਰਮ ਦੇਵੇ। ਇਖਲਾਕੀ ਤੌਰ ਤੇ ਤੇ ਮੇਰੇ ਖਿਆਲ ਦੇ ਨਾਲ ਬੋਸ ਸਾਹਿਬ ਨੂੰ ਜੇ ਹੋਵੇ ਤੇ ਘਰੇ ਤੋਰ ਦੇਣ ਤੇ ਠੀਕ ਆ। ਮੈਨੂੰ ਲੱਗਦਾ ਕਿ ਹੋਰ ਨਾ ਕੋਈ ਬਲੰਦਾ ਆ ਜਾਵੇ ਜਿਸ ਹਿਸਾਬ ਨਾਲ ਕੰਮ ਚੱਲਣ ਡਿਆ। ਬਾਕੀ ਡਾਈਟ ਡੂਟ ਚੰਗੀ ਚੈੱਕ ਕਰਨ ਇੱਕ ਵਾਰੀ ਮੋਦੀ ਸਾਹਿਬ ਕਰਵਾਉਣ ਕਿ ਕੀ ਖਾਂਦੇ ਆ, ਕੀ ਹਿਸਾਬ ਕਿਤਾਬ ਹੈ, ਜਾਂ ਇਹਨਾਂ ਦੇ ਨਾਲ ਲਾਗ ਡਾਟ ਹੀ ਇੰਨੀ ਹੋਈ ਪਈ ਆ, ਕਿਉਂਕਿ ਸਰਕਾਰ ਸਟੇਟ ਸਰਕਾਰ ਤੇ ਜਿਹੜੀ ਹੈਗੀ ਆ ਕੇਂਦਰ ਸਰਕਾਰ, ਸੂਬਾ ਸਰਕਾਰ ਤੇ ਕੇਂਦਰ ਸਰਕਾਰ, ਇਹ ਵੀ ਤੇ ਅੜ ਫਸ ਕੇ ਚੱਲਦੀ ਆ ਨਾ।
ਇਹ ਵੀ ਗੱਲ ਤੁਹਾਡੀ ਠੀਕ ਹੈ ਜੀ। ਬਾਕੀ ਮੈਂ ਕਹਿੰਦਾ ਕੋਈ ਆਰਟੀ ਐਕਟਿਵਿਸਟ ਹੀ ਘੱਟੋ ਘੱਟ ਪਾ ਕੇ ਆਰਟੀ ਕੱਢ ਲੈ ਇਨਫੋਰਮੇਸ਼ਨ ਕਿ ਹੈ ਕੀ ਸੀ ਖਾਂਦੇ ਕੀ ਸੀ ਹੈ ਜਾਂ ਵੀ ਹਾਂ ਭਾਈ ਉੱਥੋਂ ਦਾ।
ਹਾਂ ਹਾਂ ਨਹੀਂ ਨਹੀਂ ਹਾਂ ਬਿਲਕੁਲ ਚੈੱਕ ਕਰ ਲਓ, ਚੈੱਕ ਕਰ ਲਓ, ਚੈੱਕ ਕਰ ਚੈੱਕ ਕਰ।
ਜੀ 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 ਚੈੱਕ ਕਰ ਚੈੱਕ ਕਰ ਦੇ ਨਾਲ ਮਿੰਟੂ ਜੀ ਮੈਨੂੰ ਲੱਗਦਾ ਵੀ ਆਪਾਂ ਮੁੜਕਾ ਮੜਕਾ ਵੀ ਖਾਸਾ ਆਇਆ ਪਿਆ ਜੀ।
ਨਹੀਂ ਨਹੀਂ ਕੋਈ ਗੱਲ ਨਹੀਂ, ਚਲਾਓ ਤੁਸੀਂ ਕੰਮ, ਕੋਈ ਨਹੀਂ, ਮੁੜਕਾ ਤੇ ਆ ਹੀ ਜਾਣਾ ਜ਼ੋਰ।
ਤੇ
ਜੇ ਸਾਹ ਆਉਂਦੇ ਆ ਤੇ ਸਾਹ ਦੇ ਨਾਲ ਮੁੜਕਾ, ਮੁੜਕਾ ਜਿਹਨੂੰ ਮੁੜਕਾ ਆਉਂਦਾ ਨਾ ਹਜ਼ੂਰ, ਉਹ ਉਹਦਾ ਤੇ ਕਹਿ ਲਓ ਕਿ ਸ਼ੁਕਰਾਨਾ ਕਰਨਾ ਬਣਦਾ।
ਜੀ।
ਕਈ ਬੰਦੇ ਮੁੜਕੇ ਲਈ ਮਰਦੇ ਫਿਰਦੇ, ਖਪਦੇ ਫਿਰਦੇ ਆ।
ਇਹ ਵੀ ਗੱਲ ਠੀਕ ਹੈ ਜੀ। ਇਧਰੋਂ ਇੱਕ ਇੱਕ ਵੀਰ ਦਾ ਕਮੈਂਟ ਆਇਆ ਜੀ ਵੀ ਜੀ, ਕਹਿੰਦੇ ਭਸਮਾ ਭੁਸਮਾ ਖਾਂਦੇ ਹੋਣਗੇ ਜੀ ਮੈਨੂੰ ਲੱਗਦਾ।
ਸਾਡੇ ਪਤਾ ਨਹੀਂ ਭਸਮਾ ਖਾਂਦੇ ਕਿ ਕੀ ਖਾਂਦੇ, ਕਸਮਾਂ ਖਾਂਦੇ, ਸਾਨੂੰ ਤੇ ਪਤਾ ਨਹੀਂ ਹਜ਼ੂਰ।
ਜੀ ਜੀ, ਇਹ ਪਤਾ ਨਹੀਂ ਹੈ ਬਾਈ। ਤੇ ਲੱਖੇ ਸਿਧਾਣੇ ਬਾਰੇ ਬਾਈ ਆਪਾਂ ਕੁਲਮੀਤ ਜੀ ਪਹਿਲਾਂ ਹੀ ਗੱਲ ਕਰ ਚੱਲੇ ਹਾਂ, ਬਿਲਕੁਲ ਕਾਗਜ਼ ਨਹੀਂ ਰੱਦ ਹੋਏ ਜੀ, ਕੋਈ ਕਾਗਜ਼ ਰੱਦ ਨਹੀਂ ਹੋਏ, ਉਹ ਫੇਕ ਖਬਰ ਸੀਗੀ, ਉਹ ਆਪਾਂ ਆਪਾਂ ਉਹਦੇ ਤੇ ਗੱਲਬਾਤ ਕਰ ਲਈ ਹੈ ਜੀ।
ਹਾਂਜੀ, ਅਸੀਂ ਵਾਰ-ਵਾਰ ਕਰ ਰਹੇ ਹਾਂ ਜੀ। ਹਾਂ।